क्या आप सिविल हॉस्पिटल डेराबस्सी खड़े हो, क्या कारण है, किसके साथ आए हो?
जी। जी, मेरी बहन का उसके ससुराल वालों ने मर्डर कर दिया है और मर्डर को सुसाइड का रूप दिखा रहे हैं। वो दहेज के लिए अक्सर मारपीट।
क्या आपकी बहन का?
मेरी बहन का नाम पूजा है और मेरा नाम तरुण यादव है। वो उसके साथ अक्सर मारपीट करते थे, बुरी तरह से उसको मारा करते थे, जिसके एविडेंस मेरे पास है। मैं वीडियोज़ आपको दूंगा। ये मेरी माता जी परेशान है, 18 घंटे से यहाँ बैठी हुई है रोड पे। ये मेरे पिताजी हैं, ये मेरी सारी फैमिली है।
ठीक है, तो क्या मांग है उस बारे की जानकारी?
ਕੱਲ ਆਫਟਰਨੂਨ ਦੇ ਵਿੱਚ ਸਾਨੂੰ ਸੂਚਨਾ ਮਿਲੀ ਸੀਗੀ ਕਿ ਅਮਰਦੀਪ ਕਲੋਨੀ ਦੇ ਵਿੱਚ ਪੂਜਾ ਨਾਮ ਦੀ ਲੜਕੀ ਹੈ, ਜਿਸ ਨੇ ਹੈਂਗਿੰਗ ਨਾਲ ਸੁਸਾਈਡ ਕਮਿਟ ਕਰ ਲਈ ਹੈ, ਜਿਸ ਤੋਂ ਬਾਅਦ ਇਮੀਡੀਏਟਲੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀਗੀ। ਮੌਕੇ ਦਾ ਮੁਲਾਹਜ਼ਾ ਕਰਕੇ ਜਿਹੜੀ ਮ੍ਰਿਤਕ ਦੀ ਦੇਹ ਹੈ, ਉਹਨੂੰ ਫਟਾਫਟ ਸਿਵਲ ਹਸਪੀਟਲ ਵਿਖੇ ਪਹੁੰਚਾਇਆ ਗਿਆ ਜੀ। ਜਿਸ ਤੋਂ ਬਾਅਦ ਪੂਜਾ ਦਾ ਜਿਹੜਾ ਬ੍ਰਦਰ ਹੈ, ਉਹ ਅਰਲੀ ਮਾਰਨਿੰਗ ਅੱਜ ਸਵੇਰੇ ਥਾਣੇ ਹਾਜ਼ਰ ਆਇਆ ਸੀਗਾ, ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਹਦੇ ਹਸਬੈਂਡ ਵੱਲੋਂ, ਪੂਜਾ ਦੇ ਹਸਬੈਂਡ ਵੱਲੋਂ, ਉਹਦੇ ਦਿਓਰ ਵੱਲੋਂ and in-laws, mother and father ਵੱਲੋਂ ਲਗਾਤਾਰ ਦਾਜ ਦੇ ਚੱਕਰ 'ਚ ਪੂਜਾ ਨੂੰ ਟੌਰਚਰ ਕੀਤਾ ਜਾਂਦਾ ਸੀਗਾ, ਜਿਸ ਦੇ ਬਿਆਨ ਤੇ ਮੁਕੱਦਮਾ ਨੰਬਰ 17 197 ਪੁਲਿਸ ਸਟੇਸ਼ਨ ਡੇਰਾਬੱਸੀ ਦਰਜ ਕੀਤਾ ਗਿਆ ਅੰਡਰ ਸੈਕਸ਼ਨ 304B and ਜਿਹਦੀ ਤਫਤੀਸ਼ ਜਾਰੀ ਹੈ। ਅੱਜ ਅਸੀਂ ਲੜਕੀ ਦਾ ਪੋਸਟਮਾਰਟਮ ਕਰਾ ਰਹੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਇਸ ਤੋਂ ਬਾਅਦ ਅਮਲ 'ਚ ਲਿਆਂਦੀ ਜਾਊਗੀ ਜੀ।
ਸਰ, ਕੋਈ ਅਰੈਸਟ ਵੀ ਹੋਈ ਹੈ ਸਰ ਇਸ ਟਾਈਮ ਤੱਕ?
ਇਹਨਾਂ ਨੇ ਮੁਕੱਦਮਾ ਬਾਈ ਨੇਮ ਦਰਜ ਕਰਾਇਆ ਜੀ। ਅਸੀਂ ਤਫਤੀਸ਼ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।